ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਯੋਗ ਅਗਵਾਈ ਹੇਠ ਮਾਨਯੋਗ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ, ਮੁੱਖ ਮਹਿਮਾਨ ਸਮਾਜ ਸੇਵੀ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਵੱਲੋਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਪਿੰਡ ਨਾਨੋ ਮਜਾਰਾ ਵਿਖੇ ਨਵੀਂ ਬਣੀ ਇਮਾਰਤ ਤੇ ਚਾਰ ਦੀਵਾਰੀ ਦਾ ਉਦਘਾਟਨ ਇੱਕ ਛੋਟੀ ਬੱਚੀ ਤੇ ਆਪਣੇ ਕਰ ਕਮਲਾਂ ਦੇ ਨਾਲ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ, ਸਿੱਧੀਆਂ ਤਸਵੀਰਾਂ ਜਿੱਥੇ ਪ੍ਰੇਮ ਕੁਮਾਰ ਜੀ ਦਾ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਜਾ ਰਿਹਾ। ਸੋ ਪ੍ਰੇਮ ਕੁਮਾਰ ਜੀ ਵੱਲੋਂ ਪਰਦੇ ਦੀ ਰਸਮ ਅਦਾ ਕਰਦੇ ਹੋਏ ਨੀਂਹ ਪੱਥਰ ਤੋਂ ਕਰਕੇ ਰਸਮ ਕਰਕੇ ਇਮਾਰਤ ਦਾ ਉਦਘਾਟਨ ਕੀਤਾ ਗਿਆ। ਸੋ ਦੇਖ ਰਹੇ ਹਾਂ ਸਿੱਧੀਆਂ ਤਸਵੀਰਾਂ, ਜਿੱਥੇ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਨਾਨੋ ਮਜਾਰਾ ਵਿਖੇ ਛੋਟੀਆਂ ਬੱਚੀਆਂ ਵੱਲੋਂ ਰੀਬਨ ਕਟਾ ਕੇ ਜੀ ਆਇਆਂ ਆਖਿਆ ਗਿਆ। ਸੋ ਹੁਣ ਇਸ ਵਕਤ ਪ੍ਰੇਮ ਕੁਮਾਰ ਜੀ ਇੱਕ ਛੋਟੀ ਬੱਚੀ ਦੇ ਨਾਲ ਜਿਹੜਾ ਇਹਦਾ ਉਦਘਾਟਨ ਬੱਚੀ ਤੋਂ ਕਰਵਾਉਣਗੇ। ਸੋ ਸਿੱਧੀਆਂ ਤਸਵੀਰਾਂ ਦੇ ਨਾਲ ਲੈ ਚੱਲਦੇ ਹਾਂ ਤੁਹਾਨੂੰ ਨਾਨੇ ਮਜਾਰੇ ਦੇ ਉਸ ਸਮਾਗਮ ਦੇ ਵਿੱਚ, ਜਿੱਥੇ ਗ੍ਰਾਮ ਪੰਚਾਇਤ ਅਤੇ ਸਮੂਹ ਸਿੱਖਿਆ ਵਿਭਾਗ ਦੇ ਅਫਸਰਾਂ ਦੀ ਹਾਜ਼ਰੀ ਦੇ ਵਿੱਚ ਇਹ ਉਦਘਾਟਨ ਕੀਤਾ ਗਿਆ ਤੇ ਸਨਮਾਨ ਸਮਾਰੋਹ ਕੀਤਾ ਗਿਆ। ਸਕੂਲ ਦੇ ਮੁਖੀ ਸ਼੍ਰੀਮਤੀ ਸੀਮਾ ਰਾਣੀ ਅਤੇ ਸਮੂਹ ਸਟਾਫ ਵੱਲੋਂ ਆਏ ਹੋਏ ਪਤਵੰਤੇ ਸੱਜਣਾਂ ਦਾ ਅਤੇ ਪਿੰਡ ਵਾਸੀਆਂ ਦਾ ਧੰਨਵਾਦ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ।
ਪ੍ਰੇਮ ਕੁਮਾਰ ਜੀ ਪਹੁੰਚ ਚੁੱਕੇ ਨੇ। ਪ੍ਰਿੰਸੀਪਲ ਸਰ, ਮੈਂ ਆਪ ਜੀ ਦੀ ਆਮਦ ਤੇ ਦੋ ਸ਼ੇਅਰ ਪੜ੍ਹਨ ਜਾ ਰਿਹਾ ਹਾਂ, ਗੌਰ ਫਰਮਾਇਓ। ਆਉਣਾ ਮਿਲਣ ਜਦੋਂ ਵੀ ਤੂੰ ਮਹਿਕ ਬਣ ਕੇ ਆਵੀਂ, ਆਉਣਾ ਮਿਲਣ ਜਦੋਂ ਵੀ ਤੂੰ ਮਹਿਕ ਬਣ ਕੇ ਆਵੀਂ, ਵਾਪਸ ਪਿਆ ਜੇ ਜਾਣਾ ਤਾਂ ਯਾਦ ਬਣ ਕੇ ਜਾਵੀਂ, ਵਾਪਸ ਪਿਆ ਜੇ ਜਾਣਾ ਤਾਂ ਯਾਦ ਬਣ ਕੇ ਆਵੀਂ। ਸੋ ਅਸੀਂ ਪੂਰਾ ਪਿੰਡ ਨਾਨੋ ਮਜਾਰਾ ਨਗਰ ਨਿਵਾਸੀ ਆਪ ਜੀ ਦਾ ਸਾਡੀ ਇਸ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਨਾਨੋ ਮਜਾਰਾ ਵਿਖੇ ਆਉਣ ਤੇ ਆਪ ਜੀ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਸਰ। ਸੋ ਸਾਡੇ ਵਿਚਕਾਰ ਬਿਰਾਜਮਾਨ ਨੇ ਇਸ ਪੰਜਾਬ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਦੇ ਕੋਆਰਡੀਨੇਟਰ ਬਹੁਤ ਹੀ ਸਤਿਕਾਰਯੋਗ ਸ਼੍ਰੀ ਜਗਤ ਰਾਮ ਭੱਟੀ ਜੀ, ਸ਼੍ਰੀ ਦਰਸ਼ਨ ਕੁਮਾਰ ਜੀ ਬਲਾਕ ਪ੍ਰਧਾਨ, ਪ੍ਰਕਾਸ਼ ਰਾਮ ਮੈਂਬਰ ਟੀਮ ਐਜੂਕੇਸ਼ਨ, ਉਹ ਵੀ ਸਾਡੇ ਵਿਚਕਾਰ ਪਹੁੰਚੇ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ। ਇਸ ਤੋਂ ਇਲਾਵਾ ਸਰਪੰਚ ਸ਼੍ਰੀਮਤੀ ਭੁਪਿੰਦਰ ਕੌਰ ਜੀ ਸਾਡੇ ਵਿਚਕਾਰ ਉਪਸਥਿਤ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਇਸ ਤੋਂ ਇਲਾਵਾ ਸਰਦਾਰ ਬਾਬਾ ਸਿੰਘ ਜੀ ਵੀ ਸਾਡੇ ਵਿਚਕਾਰ ਪਹੁੰਚੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਚੇਅਰਮੈਨ SMC Shrimati Anita ਰਾਣੀ ਜੀ ਵੀ ਪਹੁੰਚੇ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ।
ਪ੍ਰਿੰਸੀਪਲ ਸਰ, ਮੈਂ ਕੱਲ੍ਹ ਪਹਿਲੀ ਦਫਾ ਇਸ ਪਿੰਡ 'ਚ ਆਇਆ ਸੀ ਔਰ ਮੈਨੂੰ ਪਤਾ ਲੱਗਾ ਕਿ ਪਹਿਲਾਂ ਜਿਹੜਾ ਇਹ ਸਕੂਲ ਸੀ, ਉਹ ਗੁਰਦੁਆਰੇ ਸਾਹਿਬ ਚੱਲਦਾ ਸੀ ਜੀ। ਔਰ ਇਹ ਸਕੂਲ ਦੀ ਜੋ ਇਮਾਰਤ ਹੈ, ਕਿਉਂਕਿ ਸਿਆਣੇ ਕਹਿੰਦੇ ਆ ਵੀ ਜਦੋਂ ਦੋ ਜਣੇ ਮੋਢੇ ਨਾਲ ਮੋਢਾ ਜੋੜ ਜਾਵੇ, ਦੋ ਜਣੇ ਭਾਵ ਇੱਕ ਸਰਕਾਰ, ਦੂਜਾ ਪਿੰਡ ਦੇ ਪਤਵੰਤੇ ਸੱਜਣ, ਤਾਂ ਸਕੂਲ ਦੀ ਦਿੱਖ ਤੇ ਨੁਹਾਰ ਬਦਲ ਜਾਂਦੀ ਹੈ। ਉਹਦੀ ਐਗਜ਼ਾਮਪਲ ਤੁਹਾਡੇ ਸਾਹਮਣੇ ਹੈ। ਸੋ ਇਹ ਉਹਦਾ ਇਨੈਗੋਰੇਸ਼ਨ ਆਪਾਂ ਕਰਨ ਜਾ ਰਹੇ ਹਾਂ। ਹੁਣੇ ਹੁਣੇ ਰੀਸੈਂਟਲੀ ਅੱਜੇ ਜੋ ਇਸ ਸਕੂਲ ਨੂੰ ਮਾਣ ਮੱਤਾ ਸਹਿਯੋਗ ਪ੍ਰਾਪਤ ਹੋਇਆ ਆ, ਉਹ ਪ੍ਰਿੰਸੀਪਲ ਸਰ ਸਵਰਗੀ ਸਰਦਾਰ ਡਾਕਟਰ ਸੰਤਾ ਸਿੰਘ ਦੀ ਯਾਦ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਪ੍ਰਿੰਸੀਪਲ ਸਰ ਇੱਕ ਵਾਟਰ ਕੂਲਰ ਇਸ ਸਕੂਲ ਨੂੰ ਭੇਂਟ ਕੀਤਾ ਗਿਆ। ਸਰ, ਅਸੀਂ ਉਸ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਸ ਤੋਂ ਇਲਾਵਾ ਸਾਡੇ ਵਿਚਕਾਰ ਉਪਸਥਿਤ ਨੇ ਸਰਦਾਰ ਜਸਵਿੰਦਰ ਸਿੰਘ ਜੀ ਲੰਬੜਦਾਰ। ਮੈਂ ਉਹਨਾਂ ਬਾਰੇ ਵੀ ਇੱਕ ਖਾਸ ਗੱਲ ਬਿਆਨ ਕਰ ਦੇਵਾਂ ਕਿ ਜਦੋਂ ਇਸ ਸਕੂਲ ਦਾ ਉਦਘਾਟਨ, ਨਿਰਮਾਣ ਕਾਰਜ ਸ਼ੁਰੂ ਹੋਇਆ ਸੀ, ਤਾਂ ਉਹਨਾਂ ਨੇ ਇਸ ਜ਼ਮੀਨ ਨੂੰ ਪੱਧਰੀ ਨੂੰ ਇਕਸਾਰ ਕਰਨ ਦੇ ਲਈ ਆਪਣੇ ਟਰੈਕਟਰ ਦੀ, ਆਪਣੇ ਸਾਧਨਾਂ ਦੀ ਵਰਤੋਂ ਕੀਤੀ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਇਸ ਤੋਂ ਇਲਾਵਾ ਮੈਡਮ ਗੁਰਪਾਲ ਕੌਰ ਜੀ, ਜੋ ਰਿਟਾਇਰਡ ਟੀਚਰ ਨੇ, ਕਿਸੇ ਕਾਰਨਾਂ ਕਰਕੇ ਅੱਜ ਸਾਡੇ ਵਿਚਕਾਰ ਉਪਸਥਿਤ ਨਹੀਂ ਹੋ ਸਕੇ। ਪ੍ਰਿੰਸੀਪਲ ਸਰ, ਉਹਨਾਂ ਨੇ ਉਹ ਜੋ ਕਿਚਨ ਸ਼ੈੱਡ ਬਣੀ ਆ, ਉਹਨਾਂ ਦੀ ਸੇਵਾ ਉਹਨਾਂ ਦੇ ਪਰਿਵਾਰ ਵੱਲੋਂ ਕੀਤੀ ਗਈ ਹੈ। ਇਸ ਤੋਂ ਇਲਾਵਾ ਸਾਡੇ ਵਿਚਕਾਰ ਉਪਸਥਿਤ ਨੇ ਸਰਦਾਰ ਸੁਰਿੰਦਰ ਸਿੰਘ ਜੀ, ਰਿਟਾਇਰਡ ਇੰਸਪੈਕਟਰ, ਸ਼੍ਰੀ ਰਾਜਕੁਮਾਰ ਜੀ, ਜੋ ਇਸ ਬਿਲਡਿੰਗ ਦੇ ਆਪਾਂ ਕਹਿ ਸਕਦੇ ਹਾਂ ਵਿਸ਼ਵਕਰਮਾ ਜੀ ਨੇ, ਤਾਂ ਉਹਨਾਂ ਨੇ ਪੂਰਾ ਜਿਹੜਾ ਸਕੂਲ ਹੈ ਸਰ, ਉਹਨਾਂ ਦੀ ਦੇਖ ਰੇਖ ਦੇ ਵਿੱਚ ਉਹਨਾਂ ਦੀ ਪੂਰਾ ਹੋਇਆ ਜੀ। ਇਸ ਤੋਂ ਇਲਾਵਾ ਸਾਡੇ ਵਿਚਕਾਰ ਨੇ ਸਰਦਾਰ ਸ਼ਿੰਗਾਰਾ ਰਾਮ ਜੀ, ਸ਼੍ਰੀ ਕੁਲਵੰਤ ਸਿੰਘ ਜੀ, ਸਰਦਾਰ ਮਹਿੰਦਰ ਸਿੰਘ ਜੀ, ਸਰਦਾਰ ਜੋਗਾ ਸਿੰਘ ਜੀ, ਸਰਦਾਰ ਗੁਰਮੀਤ ਸਿੰਘ ਜੀ ਆਪ ਵਰਕਰ ਨੇ। ਸੋ ਇਸ ਤੋਂ ਇਲਾਵਾ ਹੋਰ ਸ਼ਖਸੀਅਤਾਂ, ਸ਼੍ਰੀ ਜੋਗਿੰਦਰ ਰਾਮ ਜੀ ਵੀ ਸਾਡੇ ਵਿਚਕਾਰ ਉਪਸਥਿਤ ਨੇ, ਅਸੀਂ ਉਹਨਾਂ ਦਾ ਧੰਨਵਾਦ ਇਸਤਕਬਾਲ ਕਰਦੇ ਹਾਂ। ਤੇ ਇਸ ਤੋਂ ਇਲਾਵਾ ਜੋ ਮੇਰੇ ਵਰਗ ਦੇ ਵਿੱਚੋਂ, ਭਾਵ ਕਿ ਅਧਿਆਪਕ ਵਰਗ ਦੇ ਵਿੱਚੋਂ ਜਿੰਨੇ ਵੀ ਅਧਿਆਪਕ ਸਾਹਿਬਾਨ ਆਏ ਨੇ, ਮੈਂ ਉਹਨਾਂ ਦਾ ਵੀ ਇੱਥੇ ਧੰਨਵਾਦ ਕਰਦਾ ਹਾਂ ਔਰ ਧੰਨਵਾਦ ਕਰਨਾ ਬਣਦਾ ਹੈ ਮੈਡਮ ਸੀਮਾ ਰਾਣੀ ਜੀ ਦਾ। ਪ੍ਰਿੰਸੀਪਲ ਸਰ, ਸੀਮਾ ਰਾਣੀ ਮੈਡਮ ਜੀ, ਇੱਕ ਦੇਖੋ ਆਪਾਂ ਮੰਨਦੇ ਨਾ ਵੀ ਕਈ ਵਾਰੀ ਹੁੰਦਾ ਵੀ ਨਹੀਂ ਜੀ ਇਹ ਕੰਮ ਨਹੀਂ ਹੋਣਾ, ਇਹ ਔਰਤ ਆ ਜਾਂ ਇਹ ਲੇਡੀ ਆ, ਪਰ ਉਸ ਮੈਡਮ ਜੀ ਨੇ ਇੱਕ ਔਰਤ ਹੁੰਦੇ ਹੋਏ ਇਸ ਸਕੂਲ ਨੂੰ ਇੰਨੇ ਸੁਚੱਜੇ ਢੰਗ ਨਾਲ ਬੰਨ੍ਹਿਆ ਆ ਜਾਂ ਉਹਦੇ ਕਾਰਜਾਂ ਨੇਪਰੇ ਚਾੜ੍ਹਿਆ ਆ, ਉਹ ਵੀ ਬਹੁਤ ਵਧਾਈ ਦੇ ਪਾਤਰ ਨੇ ਮੈਡਮ ਸੀਮਾ ਰਾਣੀ ਜੀ। ਇਸ ਤੋਂ ਇਲਾਵਾ ਸਾਡੇ ਵਿਚਕਾਰ ਨੇ ਸ਼੍ਰੀ ਸੁਖਵਿੰਦਰ ਰਾਮ ਜੀ, CST Sarhal ਮੰਡੀ, ਸਰਦਾਰ ਸੁਖਵਿੰਦਰ ਸਿੰਘ ਜੀ, CST ਔਰ ਸਮਾਰਟ ਸਕੂਲ ਕੋਆਰਡੀਨੇਟਰ, ਸ਼੍ਰੀ ਮਨੋਜ ਪਵਾਰ ਜੀ, ਸਾਡੇ CST ਵਿਕਾਸ ਮੋਹਨ ਜੀ, ਸ਼੍ਰੀਮਤੀ ਜੀਵਨ ਕੁਮਾਰੀ ਜੀ, ਹੈੱਡ ਟੀਚਰ, ਸ਼੍ਰੀਮਤੀ ਪਰਮਜੀਤ ਕੌਰ ਜੀ, ਹੈੱਡ ਟੀਚਰ, ਸ਼੍ਰੀਮਤੀ ਮਨਜੀਤ ਕੌਰ, ਸ਼੍ਰੀਮਤੀ ਸੰਤੋਸ਼ ਕੁਮਾਰੀ ਜੀ, ਸ਼੍ਰੀਮਤੀ ਏਕਤਾ ਮੈਡਮ ਜੀ, ਸ਼੍ਰੀਮਤੀ ਹਰਕਮਲ ਕੌਰ ਜੀ, ਮਿਸ ਰਮਨਦੀਪ ਕੌਰ ਜੀ, ਸ਼੍ਰੀਮਤੀ ਸੰਦੀਪ ਕੌਰ ਜੀ, ਆਂਗਣਵਾੜੀ ਵਰਕਰ ਸ਼੍ਰੀਮਤੀ ਸੁਰਿੰਦਰ ਕੌਰ ਜੀ, ਸ਼੍ਰੀ ਰੋਸ਼ਨ ਲਾਲ ਜੀ, ਸ਼੍ਰੀ ਰਣਜੀਤ ਸਿੰਘ ਜੀ ਔਰ ਸ਼੍ਰੀ ਪਰਮਿੰਦਰ ਸਿੰਘ ਜੀ ਉਚੇਚੇ ਤੌਰ ਤੇ ਆਪਣੇ ਕੀਮਤੀ ਰੁਝੇਵਿਆਂ ਭਰੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਲਈ ਆਏ ਨੇ। ਅਸੀਂ ਇਹਨਾਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਮੇਰੇ ਕੋਲ ਸਮਾਂ ਲਗਭਗ 2 ਵੱਜ ਕੇ 15 ਮਿੰਟ ਹੋ ਗਏ ਨੇ। ਸੋ
ਪਹਿਲਾਂ ਤਾਂ ਸੌਰੀ ਲੇਟ ਦੀ, ਬੂਟਾ ਰਾਮ ਜੀ ਨੇ ਪਹਿਲਾਂ ਹੀ ਕਹਿ ਦਿੱਤਾ ਆ। ਪਿੱਛੋਂ ਪ੍ਰੋਗਰਾਮ ਹੀ ਕੁਛ ਇੱਦਾਂ ਦੇ ਸੀਗੇ, ਜ਼ਿਆਦਾ ਸਮਾਂ ਲੱਗ ਗਿਆ, ਖਿਮਾ ਦੇ ਜਾਚਕ ਆ। ਅੱਜ ਦੇ ਪ੍ਰੋਗਰਾਮ ਜੋ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਕੜੀ ਤਹਿਤ ਅੱਜ ਉਦਘਾਟਨੀ ਸਮਾਰੋਹ ਜਿਹੜਾ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਚੱਲ ਰਿਹਾ, ਉਹ ਬਿਲਡਿੰਗਾਂ ਜੋ ਨਵੀਆਂ ਬਣੀਆਂ, ਕੋਈ ਲਾਇਬ੍ਰੇਰੀ ਹੋਵੇ, ਚਾਹੇ ਉਹ ਕਮਰਾ ਹੋਵੇ ਜਾਂ ਵਾਸ਼ਰੂਮ, ਸਾਰੇ ਅੱਜ ਬੱਚਿਆਂ ਨੂੰ ਅਸੀਂ ਉਹ ਸਮਰਪਿਤ ਕਰ ਰਹੇ ਹਾਂ। ਇਸ ਸਕੂਲ ਦੀ ਅਧਿਆਪਕਾ, ਮੇਰੇ ਤੋਂ ਪਹਿਲਾਂ ਬੂਟਾ ਰਾਮ ਜੀ ਨੇ ਸਟੇਜ ਸਕੱਤਰ ਨੇ ਦੱਸਿਆ ਕਿ ਸੀਮਾ ਰਾਣੀ ਨੇ ਬਹੁਤ ਹੀ ਬਾਮਿਸਾਲ ਇਸ ਸਕੂਲ ਲਈ ਕੰਮ ਕੀਤਾ ਹੈ, ਕਿਉਂਕਿ ਇਸ ਪਿੰਡ ਦੇ ਵਿੱਚ ਮੈਂ ਆਉਂਦਾ ਰਹਿੰਦਾ ਹਾਂ, ਕਿਉਂਕਿ ਸਾਡੇ ਇੱਥੋਂ ਇਸ ਪਿੰਡ ਦੀ ਬਹੁਤ ਹੀ ਸਤਿਕਾਰ ਸ਼ਖਸੀਅਤ ਗੁਰਮੀਤ ਸਿੰਘ ਨਾਨੋ ਮਜਾਰਾ ਜੀ ਬੈਠੇ ਨੇ ਖਾਲਸਾ ਜੀ, ਤੇ ਸਾਡੇ ਬਲਾਕ ਪ੍ਰਧਾਨ ਨੇ ਔਰ ਵਧੀਆ ਇਹ ਕੰਮ ਕਰ ਰਹੇ ਨੇ ਪਾਰਟੀ ਦਾ। ਆ ਪਿਛਲੇ ਦਿਨੀਂ ਮੈਂ ਸਰਦਾਰ ਜਸਵਿੰਦਰ ਸਿੰਘ ਜੀ ਜਿਹੜੇ ਨੰਬਰਦਾਰ ਨੇ, ਉਹਨਾਂ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਵਾਏ ਸੀ, ਤਾਂ ਮੈਂ ਮੇਰੇ ਖਿਆਲ ਪਿਛਲੇ ਹਫ਼ਤੇ ਇੱਥੋਂ ਹੋ ਕੇ ਗਿਆ ਆ। ਉਸ ਦਿਨ ਵੀ ਅਸੀਂ ਇਸ ਸਕੂਲ ਦੀ ਚਰਚਾ ਕਰਦੇ, ਉਸ ਤੋਂ ਪਹਿਲਾਂ ਵੀ ਮੈਂ 2, 4, 5 ਸਾਲ ਪਹਿਲਾਂ ਆਉਂਦਾ ਰਿਹਾ ਹਾਂ ਗੁਰਮੀਤ ਜੀ ਉਹਨਾਂ ਦੇ ਘਰ, ਤਾਂ ਇਹ ਸਕੂਲ ਉਸ ਬਿਲਡਿੰਗ ਦੇ ਵਿੱਚ, ਗੁਰੂ ਘਰ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਆ। ਔਰ ਪਹਿਲਾਂ ਵੀ ਸਮੇਂ ਦੀਆਂ ਸਰਕਾਰਾਂ ਦੇ ਹੁੰਦਿਆਂ ਇਹ ਜਿਹੜਾ ਸਕੂਲ ਆ, ਉਸ ਗੁਰੂ ਘਰ 'ਚ ਹੀ ਚੱਲਦਾ ਰਿਹਾ ਸੀ, ਪਰੰਤੂ ਸਰਕਾਰਾਂ ਨੇ ਕੋਈ ਤਵੱਜੋ ਨਹੀਂ ਦਿੱਤੀ ਹੈਗੀ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਰਦਾਰ ਗੁਰਮੀਤ ਸਿੰਘ ਜੀ ਖਾਲਸਾ, ਜਿਨ੍ਹਾਂ ਦਾ ਮੈਂ ਜ਼ਿਕਰ ਕਰਕੇ ਹਟਿਆ, ਉਹ ਚੇਅਰਮੈਨ ਵੀ ਇਸ ਸਕੂਲ ਮੈਨੇਜਮੈਂਟ ਕਮੇਟੀ ਦੇ, ਔਰ ਬਹੁਤ ਹੀ ਸਤਿਕਾਰ ਸਰਦਾਰ ਜਸਵਿੰਦਰ ਸਿੰਘ ਨੰਬਰਦਾਰ ਜੀ, ਔਰ ਬਹੁਤ ਹੀ ਸਤਿਕਾਰ ਸ਼ਖਸੀਅਤ ਸਰਪੰਚ ਭੁਪਿੰਦਰ ਕੌਰ ਜੀ, ਔਰ ਉਹਨਾਂ ਦੇ ਨਾਲ ਸਮੁੱਚੀ ਸਮੂਹ ਪੰਚਾਇਤ, ਔਰ ਸਰਦਾਰ ਬਾਬਾ ਸਿੰਘ ਜੀ, ਔਰ ਸੁਰਿੰਦਰ ਸਿੰਘ ਜੀ ਰਿਟਾਇਰਡ ਜਿਹੜੇ ਇੰਸਪੈਕਟਰ ਨੇ, ਪੁਲਿਸ ਵਿਭਾਗ 'ਚ ਕੰਮ ਕਰਦੇ ਸੀ ਔਰ ਉੱਥੇ ਫਿਲੌਰ ਹੀ ਹੁੰਦੇ ਸੀ, ਇਹ ਵੀ ਸਾਡੇ ਸਾਥੀ ਸਾਡੇ ਜਾਣੇ ਪਹਿਚਾਣੇ ਨੇ। ਔਰ ਸ਼੍ਰੀਮਤੀ ਗੁਰਪਾਲ ਕੌਰ ਜੀ ਰਿਟਾਇਰਡ ਟੀਚਰ, ਔਰ ਸੀਮਾ ਰਾਣੀ ਜੀ ਖੜ੍ਹੇ ਨੇ, ਜਿਨ੍ਹਾਂ ਨੇ ਇਸ ਸਕੂਲ ਲਈ ਬਹੁਤ ਹੀ ਵਧੀਆ ਬਾਖੂਬੀ ਕੰਮ ਕੀਤਾ। ਸੁਖਵਿੰਦਰ ਜੀ CHT ਔਰ ਬੂਟਾ ਰਾਮ ਜੀ ਜਿਹੜੇ ਸਟੇਟ ਸਕੱਤਰ ਦੀ ਵੀ ਭੂਮਿਕਾ ਨਿਭਾਉਂਦੇ ਆ, ਬਹੁਤ ਹੀ ਸਤਿਕਾਰ ਸ਼ਖਸੀਅਤ ਨੇ। ਮੇਰੇ ਇੱਧਰ ਖੱਬੇ ਪਾਸੇ ਬਹੁਤ ਹੀ ਸਤਿਕਾਰ ਸਾਡੇ ਬਲਾਕ ਪ੍ਰਧਾਨ ਦਰਸ਼ਨ ਕੁਮਾਰ ਜੀ, ਉਹਨਾਂ ਦੀ ਧਰਮ ਪਤਨੀ ਬੈਠੇ ਆ ਦਰਸ਼ਨਾ ਜੀ, ਔਰ ਬਲਾਕ ਪ੍ਰਧਾਨ ਬੈਠੇ ਨੇ ਸਾਡੇ ਲੇਖਰਾਜ ਜੀ, ਔਰ ਸਰਪੰਚ ਵੀ ਨੇ ਅਨੀਰ ਤੋਂ, ਔਰ ਲਾਦੀਆਂ ਤੋਂ ਬੈਠੇ ਆ ਸਰਕਾਰ ਸਾਥੀ ਗੁਰਦੀਪ ਜੀ ਹੋਣੀ ਬੈਠੇ ਆ। ਅੱਜ ਦੇ ਇਸ ਪ੍ਰੋਗਰਾਮ, ਜਿਹੜਾ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਆ, ਇਸ ਦੀ ਜਿੰਦ ਜਾਨ, ਇਸ ਦੇ ਕੋਆਰਡੀਨੇਟਰ ਹਲਕਾ ਵਿਧਾਨ ਸਭਾ ਫਿਲੌਰ ਦੇ ਸਾਡੇ ਜਗਤ ਰਾਮ ਭੱਟੀ ਜੀ ਬੈਠੇ ਆ, ਉਹਨਾਂ ਦੇ ਨਾਲ ਇਸ ਟੀਮ ਦੇ ਮੈਂਬਰ ਪ੍ਰਕਾਸ਼ ਜੀ ਬੈਠੇ ਆ, ਜਿਹੜੇ ਕਿ ਸਿੱਖਿਆ ਵਿਭਾਗ ਦੇ ਨਾਲ ਜੁੜੇ ਆ। ਬਹੁਤ ਹੀ ਸਤਿਕਾਰ ਸ਼ਖਸੀਅਤਾਂ ਇਸ ਪਿੰਡ ਦੀਆਂ, ਜਿਹੜੀਆਂ ਕਿ ਸਮੇਂ-ਸਮੇਂ ਤੇ ਸਮਾਜ ਸੇਵਾ ਕਰਨ ਦੇ ਵਿੱਚ ਕਦੇ ਵੀ ਹਿਚਕਿਚਾਹਟ ਨਹੀਂ ਕਰਦੀਆਂ, ਚਾਹੇ ਉਹ ਕੋਈ ਸਕੂਲ ਪ੍ਰਤੀ ਕੰਮ ਹੋਵੇ ਜਾਂ ਕੋਈ ਸਮਾਜ ਦੀ ਕੋਈ ਹੋਰ ਸੇਵਾ ਦਾ ਕੰਮ ਹੋਵੇ। ਇਹ ਪਿੰਡ ਦੇ ਜਿਹੜੇ ਸਾਡੇ ਸਾਥੀ ਆ, ਹਮੇਸ਼ਾ ਹੀ ਮੋਹਰਲੀ ਕਤਾਰ ਦੇ ਵਿੱਚ ਹੋ ਕੇ ਸੇਵਾ ਨਿਭਾਉਂਦੇ ਆ। ਮੇਰੇ ਤੋਂ ਪਹਿਲਾਂ ਬੂਟਾ ਜੀ ਨੇ ਦੱਸਿਆ ਆ ਕਿ ਇਹ ਸਕੂਲ ਗੁਰੂ ਘਰ ਦੇ ਵਿੱਚ ਚੱਲਦਾ ਸੀ ਔਰ ਮੈਂ ਵੀ ਇਸ ਨੂੰ ਜਾਣਦਾ ਹਾਂ, ਵੇਖਿਆ ਸੀ, ਕਿਉਂਕਿ ਦੇਖੋ, 1947 ਨੂੰ ਮੁਲਕ ਆਜ਼ਾਦ ਹੋ ਗਿਆ। 75-76 ਸਾਲਾਂ ਦੇ ਵਿੱਚ ਸਮੇਂ ਦੀਆਂ ਸਰਕਾਰਾਂ ਨੇ ਕੋਈ ਬਦਲਾਅ ਨਹੀਂ ਕੀਤਾ, ਕੋਈ ਕੰਮ ਨਹੀਂ ਕੀਤਾ। ਸਕੂਲ ਅੱਜ ਵੀ ਗੁਰੂ ਘਰਾਂ ਦੇ ਵਿੱਚ ਚੱਲ ਰਹੇ ਆ। ਸਕੂਲ ਦੀ ਕੋਈ ਆਪਣੀ ਸਰਕਾਰੀ ਬਿਲਡਿੰਗ ਨਾ ਹੋਵੇ, ਇਹ ਸਾਡੇ ਲਈ ਇੱਕ ਬੜੀ ਵੱਡੀ ਲਾਹਨਤ ਵਾਲੀ ਗੱਲ ਸੀ। ਅਸੀਂ 2022 ਦੇ ਵਿੱਚ ਤੁਹਾਡੇ ਨਾਲ ਪਿੰਡਾਂ ਦੇ ਵਿੱਚ ਘਰ ਦੀਆਂ ਬਰੂਹਾਂ ਤੇ ਆ ਕੇ ਦਸਤਕ ਕੀਤੀ ਸੀ ਕਿ ਤੁਸੀਂ ਸਾਨੂੰ ਇੱਕ ਮੌਕਾ ਦਿਓ, ਇੱਕ ਮੌਕਾ ਅਰਵਿੰਦ ਜੀ ਨੂੰ ਤੇ ਇੱਕ ਮੌਕਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦਿਓ। ਤੁਸੀਂ ਬਹੁਤ ਵੱਡਾ ਵਿਸ਼ਵਾਸ ਕਰਕੇ ਸਾਡੇ ਤੇ ਉਸ ਵਕਤ 92 ਵਿਧਾਇਕ ਔਰ ਅੱਜ ਜਿਹੜੇ 96 ਵਿਧਾਇਕ ਬਣ ਕੇ ਸਰਕਾਰ ਦੀ ਸੇਵਾ ਕਰ ਰਹੇ ਨੇ। ਔਰ 2022 ਤੋਂ ਅਸੀਂ ਪੰਜ ਗਰੰਟੀਆਂ ਤੁਹਾਨੂੰ ਦਿੱਤੀਆਂ ਸੀ ਕਿ ਪੰਜਾਂ ਗਰੰਟੀਆਂ ਤੇ ਕੰਮ ਕਰਾਂਗੇ ਔਰ ਚਾਰ ਗਰੰਟੀਆਂ ਜਿਹੜੀਆਂ ਸੀ ਨਿਬੇੜਤੀਆਂ, ਚਾਹੇ ਉਹ ਸਿੱਖਿਆ ਦੀ ਹੋਵੇ, ਚਾਹੇ ਉਹ ਸਿਹਤ ਦੀ ਹੋਵੇ, ਚਾਹੇ ਜਿਹੜਾ ਅੱਜ ਆਪਾਂ 2-4 ਦਿਨ ਪਹਿਲਾਂ ਪਾਕਿਸਤਾਨ ਦੇ ਨਾਲ ਜਿਹੜੀ ਹੈਗੀ ਆ ਉਹ ਲੜਾਈ ਲੜੀ ਆ, ਉਹਦੇ ਵਿੱਚ ਸ਼ਹੀਦ ਹੋਏ ਜਿਹੜੇ ਸਾਡੇ ਸੈਨਿਕ ਭਰਾ ਹੋਣ, ਉਹਨਾਂ ਨੂੰ 1 ਕਰੋੜ ਦੀ ਗੱਲ ਹੋਵੇ, ਉਹ ਵੀ ਗਰੰਟੀ ਅਸੀਂ ਤੁਹਾਡੀ ਜਿਹੜੀ ਆ ਉਹ ਪੂਰੀ ਕੀਤੀ ਆ। 600 ਯੂਨਿਟ ਬਿਜਲੀ ਦਾ ਤੁਹਾਡੇ ਨਾਲ ਕੀਤਾ ਸੀ ਚੌਥੀ ਗਰੰਟੀ, ਉਹ ਵੀ ਅਸੀਂ ਮੁਕੰਮਲ ਕਰਤੀ। ਅੱਜ 90% ਤੋਂ ਉੱਪਰ ਬਿਜਲੀ ਦੇ ਬਿੱਲ ਜੇ ਜ਼ੀਰੋ ਆ ਰਹੇ ਆ। ਅਸੀਂ ਵੀ ਭਾਵੇਂ ਸਟੇਜਾਂ ਤੇ ਬੋਲਦੇ ਆ ਵੀ ਮੇਰਾ ਵੀ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ, ਮੈਂ ਆਪ ਕਹਿਣਾ ਆ, ਕਹਿ ਰਿਹਾ ਆ। ਔਰ ਇਹ ਤਾਂ ਉਹ ਜਿਹੜਾ ਜਿੱਥੋਂ ਬਿੱਲ ਆਉਂਦਾ ਉੱਥੇ ਵੀ ਰਿਕਾਰਡ ਆ, ਇੱਥੇ ਸਾਥੀ ਬੈਠੇ ਹੋਣਗੇ, 90% ਬਿਜਲੀ ਦਾ ਬਿੱਲ ਜਿਹੜਾ ਉਹ ਜ਼ੀਰੋ ਆ। ਤੁਹਾਡੇ ਨਾਲ ਵਾਅਦਾ ਕੀਤਾ ਸੀ, ਵਚਨ ਕੀਤਾ ਸੀ, ਉਹ ਨਿਭਾਇਆ ਅਸੀਂ। ਜਿਹੜੀ ਪੰਜਵੀਂ ਗਰੰਟੀ ਆ, ਉਹ ਵੀ ਸਾਡੀਆਂ ਸਤਿਕਾਰਤ ਭੈਣਾਂ ਜਿਹੜੇ 18 ਸਾਲ ਤੋਂ ਉੱਪਰ ਦੀਆਂ ਬੱਚੀਆਂ ਨੇ, ਉਹਨਾਂ ਦੀ ਜਿਹੜੀ ਹੈਗੀ ਆ ਉਹ ਪੈਂਡਿੰਗ ਆ, ਉਹ ਵੀ ਬਹੁਤ ਜਲਦੀ ਜਿਹੜੀ ਆ ਅਸੀਂ ਨਿਪਟਾ ਦੇਵਾਂਗੇ। ਔਰ ਨਾਲ ਦੀ ਨਾਲ ਸਭ ਤੋਂ ਵੱਡਾ ਅਸੀਂ ਦੋ ਕੰਪੋਨੈਂਟਾਂ ਤੇ ਕੰਮ ਕੀਤਾ 2 ਸਾਲ ਵਿੱਚ, ਸਿਹਤ ਤੇ ਸਿੱਖਿਆ ਦੇ ਵਿੱਚ, ਕਿਉਂਕਿ ਸਿਹਤ ਵੀ ਡਾਵਾਂਡੋਲ ਸੀ, ਸਿਹਤ ਖੇਤਰ, ਔਰ ਸਿੱਖਿਆ ਦਾ ਤਾਂ ਬਹੁਤ ਹੀ ਬੁਰਾ ਹਾਲ ਸੀ, ਸਕੂਲ ਸੱਖਣੇ ਸੀ। ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਜਦੋਂ ਮੈਂ ਵਿਚਰਦਾ ਸੀ ਤਾਂ ਇਹੋ ਗੱਲ ਹੁੰਦੀ ਸੀ ਕਿ ਸਾਡੇ ਸਕੂਲ ਦੇ ਵਿੱਚ ਅਧਿਆਪਕ ਹੀ ਹੈ ਨਹੀਂ। ਕਈ ਸਕੂਲਾਂ ਨੂੰ ਜਿੰਦੇ ਲੱਗੇ ਹੁੰਦੇ ਸੀ। ਜੱਜਾ ਸਕੂਲ ਸੀਗਾ ਹਲਕੇ ਦਾ, ਉੱਥੇ ਜਿੰਦਾ ਲੱਗਾ ਹੁੰਦਾ ਸੀ। ਇੱਕ ਡੱਲੇਵਾਲ ਸਕੂਲ ਸੀਗਾ, ਉੱਥੇ ਜਿੰਦਾ ਲੱਗਾ ਹੁੰਦਾ ਸੀ, ਕਿਉਂਕਿ ਅਧਿਆਪਕ ਹੈ ਨਹੀਂ। ਸਭ ਤੋਂ ਪਹਿਲਾ ਕੰਮ ਜਿਹੜਾ ਸੀ ਮੈਂ ਹਲਕੇ ਦੇ ਵਿੱਚ ਬਹੁਤ ਸਾਰੇ ਅਧਿਆਪਕ ਲਿਆ ਕੇ ਸਕੂਲਾਂ ਨੂੰ ਭਰਿਆ। ਠੀਕ ਆ, ਕੁਛ ਅਧਿਆਪਕ ਜਿਹੜੇ ਆ ਬੈਠੇ ਨੇ, ਇਹਨਾਂ ਨੂੰ ਪਤਾ ਕਿ ਜਿਹੜੇ ਸੁਨਾਮ ਮਾਨਸਾ ਦੇ ਸੀ ਅਧਿਆਪਕ, ਉਹ ਆਪਣੀ ਟ੍ਰਾਂਸਫਰ ਕਰਵਾ ਕੇ ਕੁਛ ਚਲੇ ਗਏ। ਪਰੰਤੂ 2 ਹਫ਼ਤੇ ਪਹਿਲਾਂ ਜਿਹੜਾ ਜਲੰਧਰ ਦੇ ਵਿੱਚ 308 ਅਧਿਆਪਕਾਂ ਨੂੰ ਨਿਯੁਕਤੀ ਪੱਤਰ ਮਿਲੇ ਆ, ਉਹਨਾਂ ਦੇ ਵਿੱਚੋਂ ਤਕਰੀਬਨ 60 ਅਧਿਆਪਕ ਜਿਹੜੇ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਆਏ ਆ। ਫਿਰ ਵੀ ਅਸੀਂ ਸਕੂਲ ਜਿਹੜੇ ਉਹ ਕਵਰ ਕਰ ਲਏ ਆ। ਜੇ ਵੀ ਕਿਸੇ ਸਕੂਲ ਦੇ ਵਿੱਚ ਕੋਈ ਅਧਿਆਪਕ ਦੀ ਘਾਟ ਹੋਵੇ, ਸਾਥੀ ਖੜ੍ਹੇ ਨੇ, ਅਸੀਂ ਜਿਹੜੀ ਉਹ ਸਮੱਸਿਆ ਦੂਰ ਕਰ ਲਵਾਂਗੇ। ਪਿਛਲੇ ਦਿਨ ਇੱਕ ਜੱਜਾਪੁਰ ਦੇ ਵਿੱਚ ਸਮੱਸਿਆ ਆਈ ਸੀ, ਉੱਥੇ ਅਧਿਆਪਕ ਸਾਥੀ ਕੋਈ ਅਬਨੋਰਮਲ ਮੰਦਬੁੱਧੀ ਆ, ਉਹਦੇ ਲਈ ਅਸੀਂ ਹੋਰ ਅਧਿਆਪਕ ਜਿਹੜੇ ਹੈਗੇ ਆ ਦੋ ਉੱਥੇ ਅਟੈਚ ਕਰ ਦਿੱਤੇ ਹੈਗੇ ਆ। ਸੋ ਸਕੂਲਾਂ ਦੇ ਵਿੱਚ ਅਧਿਆਪਕਾਂ ਦੀ ਕੋਈ ਕਮੀ ਨਹੀਂ। ਅਗਲਾ ਕੰਮ ਜਿਹੜਾ ਹੈ ਸਕੂਲਾਂ ਦੇ ਵਿੱਚ ਇਨਫਰਾਸਟਰਕਚਰ ਦਾ ਸੀ। ਤੁਸੀਂ ਵੀ ਦੇਖਦੇ ਆ, ਪਿੰਡਾਂ ਵਾਲੇ ਸਾਥੀ ਬੈਠੇ ਆ, ਜਸਵਿੰਦਰ ਜੀ ਨੰਬਰਦਾਰ ਬੈਠੇ ਆ, ਸਰਪੰਚ ਸਾਹਿਬ ਬੈਠੇ ਆ ਸਾਰੇ। ਔਰ ਸੁਰਿੰਦਰ ਜੀ, ਆਪਾਂ ਵੇਖਦੇ ਹੁੰਦੇ ਸੀ 10 ਸਾਲ ਪਹਿਲਾਂ ਵਾ, ਜਿਹੜੇ ਉਹ ਬੱਚੇ ਆਉਂਦੇ ਗੁਰੂ ਘਰ 'ਚ ਵੀ ਜੇ ਆਉਣਾ ਸੀਗਾ ਨਾ, ਤਾਂ ਉਹ ਵੀ ਵੇਖ ਕੇ ਆਉਂਦੇ ਸੀ। ਆਮ ਪਿੰਡਾਂ ਦੇ ਵਿੱਚ ਜਿਹੜੇ ਸਕੂਲ ਸੀਗੇ, ਅੱਜ ਇਸ ਤਰ੍ਹਾਂ ਕੱਚਾ ਆ, ਮੈਂ ਹੁਣੇ ਨੋਟ ਕੀਤਾ ਵੀ ਆਹ ਕੱਚਾ ਵਿਹੜਾ ਹੈ, ਇਸ ਨੂੰ ਅਸੀਂ ਪੱਕਾ ਕਰ ਦੇਣਾ ਜਦੋਂ ਗਾਹਾਂ ਲੈ ਕੇ ਗਏ, ਜਿਹੜੀ ਜ਼ਰੂਰਤ ਬਣਦੀ ਹੈ। ਔਰ ਉਹ ਬੱਚੇ ਜਿਹੜੇ ਸਨ, ਇੱਕ ਹੱਥ ਦੇ ਵਿੱਚ ਬੈਗ ਹੁੰਦਾ ਸੀ ਤੇ ਦੂਜੇ ਹੱਥ ਦੇ ਵਿੱਚ ਉਹਨਾਂ ਦੇ ਕੋਲ ਬੋਰੀ ਜਾਂ ਤੱਪੜ ਫੜਿਆ ਹੁੰਦਾ ਸੀ, ਠੀਕ ਹੈ ਕਿ ਨਹੀਂ? ਔਰ ਕਈ ਵਾਰ ਜਿੱਦਾਂ ਇੱਥੇ ਹੁਣੇ ਗੁੱਡੀ ਕਰਦੇ ਤਾਂ ਉਹ ਇੱਦਾਂ ਹੀ ਕਰਦੇ ਆਉਂਦੇ ਹੁੰਦੇ ਸੀ, ਕਿਉਂਕਿ ਉਹਨਾਂ ਨੇ ਤੱਪੜਾਂ ਤੇ ਬੈਠਣਾ ਸੀ, ਠੀਕ ਹੈ ਕਿ ਨਹੀਂ? ਉਹਨਾਂ ਨੇ ਬੋਰੀਆਂ ਤੇ ਬੈਠਣਾ ਹੁੰਦਾ ਸੀ ਉਸ ਵਕਤ। ਪਰੰਤੂ ਅੱਜ ਪੰਜਾਬ ਦੇ ਵਿੱਚ ਕਿਸੇ ਵੀ ਬੱਚੇ ਦੇ ਹੱਥ ਤੱਪੜ ਨਹੀਂ। ਬਹੁਤ ਹੀ ਵਧੀਆ ਅੰਦਰ ਜਿਹੜੇ ਹੈਗੇ ਆ ਬੈਠਣ ਦੇ ਲਈ ਬੈਂਚਾਂ ਦਾ ਪ੍ਰਬੰਧ ਆ ਪੂਰਾ। ਦੇਖੋ, ਬਾਹਰ ਬਰਾਂਡੇ ਵਿੱਚ ਇਹ ਦੱਸਿਆ ਹੈਗਾ ਕਿ ਜਿਹੜਾ ਹੈਗਾ ਟਾਈਲਾਂ ਲੱਗੀਆਂ ਆ, ਕੋਈ ਮਿੱਟੀ ਘੱਟੇ ਵਾਲੀ ਗੱਲ ਨਹੀਂ। ਇਹ ਸਾਰਾ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਔਰ ਸਾਡੇ ਬਹੁਤ ਹੀ ਸਿੱਖਿਆ ਮੰਤਰੀ ਸਤਿਕਾਰ ਸ਼ਖਸੀਅਤ ਹਰਜੋਤ ਸਿੰਘ ਬੈਂਸ ਦੇ ਯਤਨਾਂ ਸਦਕਾ ਔਰ ਬਹੁਤ ਹੀ ਸਾਡੀਆਂ ਸਤਿਕਾਰ ਸ਼ਖਸੀਅਤਾਂ ਜਿਹੜੇ NRI ਔਰ ਦਾਨੀ ਸੱਜਣ ਜਿਹੜੇ ਆਪੋ ਆਪਣੇ ਪਿੰਡਾਂ ਦੇ ਨਾਲ ਮੋਹ ਮਮਤਾ ਵਿਖਾਉਂਦੇ ਆ ਔਰ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਬੈਠੇ ਵੀ ਆਪਣੇ ਇਹਨਾਂ ਪਿੰਡਾਂ ਦਾ ਸਤਿਕਾਰ ਤੇ ਮਾਣ ਕਰਦੇ ਔਰ ਇਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੇ। ਔਰ ਸਾਥੀ ਨੇ ਦੱਸਿਆ ਕਿ ਹੁਣੇ ਹੁਣੇ ਵਾਟਰ ਕੂਲਰ ਦੀ ਅੱਜ ਜਸਵਿੰਦਰ ਨੰਬਰਦਾਰ ਜੀ ਉਹਨਾਂ ਨੇ ਸੇਵਾ ਹੋਰ ਨਿਭਾਈ ਆ। ਸੋ ਇੱਦਾਂ ਪਿੰਡ ਦੇ ਵਿੱਚੋਂ ਬਹੁਤ ਹੀ ਸਨਮਾਨਿਤ ਸ਼ਖਸੀਅਤਾਂ ਜਿਹੜੀਆਂ ਉਹ ਸੇਵਾ ਕਰਨ ਦੇ ਲਈ ਤਤਪਰ ਹੈ। ਅੱਜ ਆਪਾਂ ਨੂੰ ਇੱਕ ਬਹੁਤ ਵੱਡੀ ਚੁਣੌਤੀ ਆ, ਬਹੁਤ ਵੱਡੀ ਲੋੜ ਆ ਕਿ ਆਪਾਂ ਬਹੁਤ ਹੀ ਵਧੀਆ ਸ਼ਾਨਦਾਰ ਕਮਰੇ, ਬਰਾਂਡਾ ਬਣ ਚੁੱਕਾ, ਪਰੰਤੂ ਇੱਥੇ ਆਪਾਂ ਨਵੀਆਂ ਰੂਹਾਂ ਲਿਆ ਕੇ ਵਸਾਉਣੀਆਂ ਆ, ਨਵੀਆਂ ਜਿੰਦਾਂ ਲਿਆ ਕੇ ਵਸਾਉਣੀਆਂ ਆ, ਨਵੇਂ ਬੱਚਿਆਂ ਦੀ ਐਨਰੋਲਮੈਂਟ ਆ ਲਿਖਿਆ ਹੋਇਆ ਸਾਨੂੰ, ਦਾਖਲਾ ਮੁਹਿੰਮ ਜਿਹੜਾ ਹੈ ਉਸ ਦੇ ਵਿੱਚ ਆਪਾਂ ਪਿੰਡ ਨਿਵਾਸੀਆਂ ਨੇ ਯੋਗਦਾਨ ਪਾਉਣਾ।
ਕੀ ਹੋੜ ਤੇ ਕੀ ਦੌੜ ਲੱਗ ਗਈ ਆ ਪ੍ਰਾਈਵੇਟ ਸਕੂਲਾਂ ਵੱਲ ਨੂੰ। ਅਸੀਂ ਸਵੇਰ ਨੂੰ ਆਪਣੇ ਕੰਮ ਧੰਦੇ ਛੱਡ ਕੇ ਵੀ ਬੱਸਾਂ ਦੀ ਉਡੀਕ ਕਰਕੇ ਬੱਚਿਆਂ ਨੂੰ ਲੈ ਕੇ ਅੱਧਾ ਅੱਧਾ ਘੰਟਾ ਖੜ੍ਹਾ ਉਸ ਬੱਸ ਦੇ ਵਿੱਚ ਚੜ੍ਹਾਉਂਦੇ ਹਾਂ, ਨਾਲੇ ਕੋਲੋਂ ਪੈਸੇ ਦਿੰਦੇ ਹਾਂ, ਔਰ ਬੱਚੇ ਫਿਰ ਵੀ ਉਸ ਸਾਡੇ ਪ੍ਰਾਇਮਰੀ ਸਕੂਲਾਂ ਦੀ ਸਰਕਾਰੀ ਸਕੂਲਾਂ ਵਰਗੀ ਮਿਆਰੀ ਸਿੱਖਿਆ ਹਾਸਲ ਨਹੀਂ ਕਰ ਸਕਦੇ। ਇਹ ਅਸੀਂ 30 ਸਾਲ ਦੀ ਜਿਹੜੀ ਹੈਗੀ ਆ ਆਪਣੇ ਇਹ ਸਿੱਖਿਆ ਕਾਲ ਦੇ ਵਿੱਚ ਜਿੱਥੇ ਅਸੀਂ ਕੀਤਾ, ਉਹ ਇਹਦਾ ਤਜਰਬਾ ਆ ਸਾਡਾ। ਔਰ ਜਿੱਥੇ ਸਰਕਾਰੀ ਸਕੂਲ ਇੱਕ ਮਿਆਰੀ ਸਿੱਖਿਆ ਮੁਹੱਈਆ ਕਰਵਾ ਰਿਹਾ, ਉੱਥੇ ਇੱਕ ਬਹੁਤ ਹੀ ਵਧੀਆ ਵਿਰਸੇ ਦੇ ਨਾਲ ਜੁੜਨ ਲਈ ਸੰਸਕਾਰ ਵੀ ਪੈਦਾ ਕਰ ਰਿਹਾ, ਜਿਹੜੇ ਕਿ ਉਹ ਸਰਕਾਰ ਪ੍ਰਾਈਵੇਟ ਸਕੂਲਾਂ ਦੇ ਵਿੱਚ ਅਵੇਲੇਬਲ ਨਹੀਂ ਹੈ। ਸੋ ਆਓ ਆਪਾਂ ਇਹਨਾਂ ਸਕੂਲਾਂ ਦੀ ਐਨਰੋਲਮੈਂਟ ਦੇ ਵਿੱਚ ਵਾਧਾ ਕਰੀਏ। ਜਿਹੜੇ ਵੀ ਸਤਿਕਾਰ ਸਾਥੀ ਪਿੰਡ ਦੇ ਬੈਠੇ ਨੇ, ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਹਨਾਂ ਦੀ ਗਿਣਤੀ ਦੇ ਵਿੱਚ ਤੁਸੀਂ ਵਾਧਾ ਕਰੋ। ਮੈਨੂੰ ਕਈ ਸਾਥੀ ਕਹਿ ਰਹੇ ਸੀ ਵੀ ਆਪਾਂ ਇਹਨੂੰ ਮਿਡਲ ਸਕੂਲ ਬਣਾਉਣਾ, ਪ੍ਰਾਇਮਰੀ ਤੋਂ ਹੁਣ ਮਿਡਲ ਬਣਾਉਣਾ ਕੋਈ ਔਖਾ ਨਹੀਂ ਹੈ, ਪਰੰਤੂ ਆਪਾਂ ਆਪਣੇ ਸਾਰੇ ਬੱਚੇ ਪਹਿਲਾਂ ਪ੍ਰਾਇਮਰੀ ਸੈਕਸ਼ਨ ਦੇ ਵਿੱਚ ਇੱਥੇ ਪਾਈਏ। ਜਦੋਂ ਗਿਣਤੀ 'ਚ ਵਾਧਾ ਹੋਵੇਗਾ ਤਾਂ ਫਿਰ ਮਿਡਲ ਵੀ ਆਪੇ ਬਣ ਜਾਣਾ ਹੈਗਾ, ਫਿਰ ਬੱਚਿਆਂ ਨੂੰ ਦੂਰ ਜਾਣ ਦੀ ਕੋਈ ਲੋੜ ਨਹੀਂ ਪੈਣੀ। ਅਸੀਂ ਸੂਬੇ ਦੇ 20,000 ਸਕੂਲ ਜਿਹੜੇ ਲਗਭਗ ਬਣਦੇ ਨੇ ਔਰ ਜਿੱਥੇ 28 ਲੱਖ ਬੱਚੇ ਜਿਹੜੇ ਆ ਉਹ ਸਿੱਖਿਆ ਹਾਸਲ ਕਰ ਰਹੇ, ਉਹਨਾਂ ਲਈ ਵਚਨਬੱਧਤਾ, ਅਸੀਂ ਉਹਨਾਂ ਲਈ ਪਾਬੰਦ ਹਾਂ ਕਿ ਉਹਨਾਂ ਨੂੰ ਇੱਕ ਵਧੀਆ ਮਿਆਰੀ ਸਿੱਖਿਆ ਮੁਹੱਈਆ ਕਰਵਾਈਏ। ਜੋ ਵੀ ਯਤਨ, ਜੋ ਵੀ ਜੁਗਾੜ, ਜੋ ਵੀ ਉਹਨਾਂ ਸੰਸਥਾਵਾਂ ਲਈ ਜ਼ਰੂਰਤ ਆ ਕਰਨ ਦੀ, ਉਹ ਅਸੀਂ ਉੱਥੇ ਕਰੀਏ, ਚਾਹੇ ਸਕੂਲ ਆਫ ਐਮੀਨੈਂਸ ਹੋਵੇ ਜਾਂ ਉਹ 20,000 ਸਕੂਲਾਂ ਦੇ ਵਿੱਚੋਂ ਕੋਈ ਇੱਕ ਹੋਵੇ, ਚਾਹੇ ਬੱਚੀਆਂ ਦਾ ਸਕੂਲ ਹੋਵੇ, ਚਾਹੇ ਬੱਚਿਆਂ ਦਾ ਹੋਵੇ। ਅਸੀਂ ਬੱਚਿਆਂ ਦੇ ਸਕੂਲਾਂ ਦੇ ਲਈ 150 ਸਕੂਲ ਟਰੇਸ ਕੀਤੇ ਆ, ਉਹਨਾਂ ਦੇ ਲਈ ਬੱਸਾਂ ਦੇ ਲੈ ਕੇ ਆਉਣ ਦਾ ਅਤੇ ਸਕੂਲ ਤੋਂ ਜਾਣ ਦਾ ਪ੍ਰਬੰਧ ਜਿਹੜਾ ਕੀਤਾ। 10,000 ਬੱਚੀਆਂ ਜਿਹੜੀਆਂ ਉਹਦਾ ਲਾਹਾ ਲੈ ਰਹੀਆਂ ਹੈਗੀਆਂ। ਸੋ ਇਹਨਾਂ ਬੱਚਿਆਂ ਨੂੰ ਅਸੀਂ ਵਧੀਆ ਸੰਸਥਾਵਾਂ IIT, IIM, ISRO ਵਰਗੀਆਂ ਸੰਸਥਾਵਾਂ ਦੇ ਜਿਹੜੇ ਹੈਗੇ ਵਿਜ਼ਿਟ ਕਰਵਾ ਰਹੇ ਆ, ਜਿੱਥੋਂ ਬਹੁਤ ਹੀ ਵਧੀਆ ਜਿਹੜੇ ਹੈਗੇ ਆ ਰਿਜ਼ਲਟ ਨਿਕਲ ਰਹੇ ਆ ਔਰ ਬੱਚੇ ਜਿਹੜੇ ਆ ਆਪਣੇ ਮਾਪਿਆਂ ਦਾ, ਸਕੂਲਾਂ ਦਾ ਔਰ ਸੂਬੇ ਦਾ ਨਾਮ ਰੋਸ਼ਨ ਕਰ ਰਹੇ ਆ। ਕੱਲ੍ਹ ਰਿਜ਼ਲਟ ਨਿਕਲਿਆ ਪਲੱਸ 2 ਦਾ, ਤੁਸੀਂ ਦੇਖਿਆ ਹੀ ਆ, ਔਰ ਉੱਥੇ ਬੱਚੀਆਂ ਨੇ ਪਹਿਲੀ, ਦੂਜੀ, ਤੀਜੀ ਪੋਜੀਸ਼ਨ ਹਾਸਲ ਕੀਤੀ ਆ ਔਰ 99% ਤੱਕ ਨੰਬਰ ਜਿਹੜੇ ਹੈਗੇ ਆ, 90% ਤੱਕ ਨੰਬਰ ਜਿਹੜੇ ਉਹ ਬੱਚੀਆਂ ਨੇ ਲਏ ਹੈਗੇ। ਸੋ ਉਹ ਆਉਣ ਵਾਲੇ ਕੱਲ੍ਹ, ਆਉਣ ਵਾਲੇ ਭਵਿੱਖ ਦਾ ਜਿਹੜਾ ਹੈਗਾ ਉਹ ਨੀਂਹ ਪੱਥਰ ਰੱਖਣਗੀਆਂ, ਕਿਉਂਕਿ ਉਹਨਾਂ ਦੇ ਵਿੱਚੋਂ ਹੀ ਕੋਈ IAS, ਕੋਈ PCS, ਕੋਈ ਵੱਡਾ ਲੀਡਰ, ਕੋਈ ਵੱਡਾ ਇੰਜੀਨੀਅਰ, ਕੋਈ ਵੱਡੇ ਪਾਇਲਟ, ਹਰ ਤਰ੍ਹਾਂ ਦਾ ਜਿਹੜਾ ਵਾ ਉਸ ਦੇ ਵਿੱਚੋਂ ਉਹ ਬੱਚੇ ਨਿਕਲਣਗੇ। ਸੋ ਮੈਂ ਬੇਨਤੀ ਕਰਦਾ, ਗੁਜ਼ਾਰਿਸ਼ ਕਰਦਾ ਕਿ ਤੁਸੀਂ ਸਕੂਲਾਂ ਦੇ ਨਾਲ ਜੁੜੋ, ਬੱਚਿਆਂ ਦੀ ਐਨਰੋਲਮੈਂਟ ਦੇ ਵਿੱਚ ਵਾਧਾ ਕਰੋ ਔਰ ਨਾਲ ਦੀ ਨਾਲ ਕਲਾਸ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਤਹੱਈਆ ਕੀਤਾ ਆ, ਜੋ 20-25 ਸਾਲ ਦੀਆਂ ਪਹਿਲਾਂ ਸਰਕਾਰਾਂ ਨੇ, ਚਾਹੇ ਉਹ ਅਕਾਲੀ ਸਰਕਾਰ ਸੀ ਜਾਂ ਕਾਂਗਰਸ ਸਰਕਾਰ ਸੀ, ਜਿਸ ਨੇ ਪੰਜਾਬ ਨੂੰ ਛੇਵਾਂ ਦਰਿਆ ਜੋ ਨਸ਼ਿਆਂ ਦਾ ਦਿੱਤਾ ਸੀ, ਉਸ ਨੂੰ ਆਪਾਂ ਖਤਮ ਕਰਨਾ। ਉਹਨਾਂ ਮਾਵਾਂ ਨੂੰ ਪੁੱਛੋ, ਉਹਨਾਂ ਭੈਣਾਂ ਨੂੰ ਪੁੱਛੋ ਜਿਨ੍ਹਾਂ ਦੇ ਵੀਰ, ਉਹਨਾਂ ਮਾਵਾਂ ਨੂੰ ਪੁੱਛੋ ਜਿਨ੍ਹਾਂ ਦੇ ਪੁੱਤ ਜਿਹੜੇ ਇਸ ਨਸ਼ਿਆਂ ਦੇ ਭੇਟ ਚੜ੍ਹੇ ਆ। ਉਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪ੍ਰੋਗਰਾਮ ਆ, ਉਸ ਨੂੰ ਆਪਾਂ ਸਫਲ ਬਣਾਈਏ, ਆਪਣੇ ਪਿੰਡਾਂ ਨੂੰ ਨਸ਼ਾ ਮੁਕਤ ਬਣਾਈਏ, ਆਪਣੇ ਆਲੇ ਦੁਆਲੇ ਦੇ ਸਮਾਜ ਨੂੰ ਨਸ਼ਾ ਮੁਕਤ ਬਣਾਈਏ। ਜਦੋਂ ਪਿੰਡਾਂ ਦੇ ਵਿੱਚ ਨਸ਼ਾ ਮੁਕਤ ਹੋ ਜਾਏਗਾ ਤਾਂ ਹਲਕਾ ਵਿਧਾਨ ਸਭਾ ਫਿਲੌਰ ਦੇ ਪੂਰੇ ਜਿਹੜੇ ਹੈਗੇ ਆ 168 ਯੂਨਿਟ, 140 ਪੰਚਾਇਤਾਂ ਔਰ 28 ਵਾਰਡ ਜਿਹੜੇ ਹੈਗੇ ਨਸ਼ਾ ਮੁਕਤ ਹੋ ਜਾਣਗੇ। ਤਾਂ ਫਿਲੌਰ ਨਸ਼ਾ ਮੁਕਤ ਹੋਇਆ, ਇਸੇ ਤਰ੍ਹਾਂ 117 ਵਿਧਾਨ ਨਸ਼ਾ ਮੁਕਤ ਹੋ ਜਾਣਗੇ ਤਾਂ ਪੂਰਾ ਪੰਜਾਬ ਨਸ਼ਾ ਮੁਕਤ ਹੋ ਜਾਏਗਾ। ਆਪਾਂ ਕਸਮ ਖਾਈਏ ਕਿ ਹਲਕਾ ਵਿਧਾਨ ਸਭਾ ਫਿਲੌਰ ਦੇ 2 ਲੱਖ ਵੋਟਰ ਜਿਹੜੇ ਹਨ, ਉਹ ਅੱਜੇ ਪ੍ਰਣ ਕਰਨ ਕਿ ਅਸੀਂ ਨਸ਼ਾ ਜੋ ਵੇਚਦਾ ਆ, ਉਸ ਨੂੰ ਅਸੀਂ ਗਿਰਫਤ ਦੇ ਵਿੱਚ ਲਾਉਣਾ ਆ, ਉਸ ਨੂੰ ਬਣਦੇ ਸਥਾਨ ਤੇ ਸਲਾਖਾਂ ਪਿੱਛੇ ਭੇਜਣਾ ਆ ਔਰ ਅਸੀਂ ਆਪਣੇ ਬੱਚਿਆਂ ਦਾ ਜਿਹੜਾ ਹੈਗਾ ਉਹ ਭਵਿੱਖ ਬਣਾਉਣਾ ਆ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ, ਅੱਜ ਇਸ ਸਕੂਲ ਦੀ ਜਿਹੜੀ ਮੈਡਮ ਸੀਮਾ ਰਾਣੀ ਆ ਉਹਨਾਂ ਦਾ ਔਰ ਸੁਖਵਿੰਦਰ ਜੀ ਦਾ, ਬੂਟਾ ਜੀ ਦਾ, ਸਾਰੇ ਮੇਰੇ ਸਾਹਮਣੇ ਅਧਿਆਪਕਾਵਾਂ ਬੈਠੀਆਂ ਨੇ, ਬਹੁਤ ਹੀ ਸਤਿਕਾਰ ਸਕੂਲ ਮੈਨੇਜਮੈਂਟ ਕਮੇਟੀ ਦੇ ਚੇਅਰਮੈਨ ਕਮੇਟੀ ਬੈਠੀ ਆ, ਇੱਥੋਂ ਦੇ ਸਰਪੰਚ ਬੈਠੇ ਨੇ ਔਰ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਤੁਸੀਂ ਹਰ ਜਿਹੜੀ ਵੀ ਕੋਈ ਬੁਰਾਈ ਆ ਉਸ 'ਤੇ ਡਟ ਕੇ ਜਿਹੜਾ ਹੈਗਾ ਸਾਥ ਦੇਵੋਗੇ ਔਰ ਨਾਲ ਦੀ ਨਾਲ ਸਕੂਲਾਂ ਦੇ ਨਾਲ ਤੁਸੀਂ ਜੁੜੋਗੇ। ਸਕੂਲਾਂ ਦਾ ਜਿਹੜਾ ਆਉਣ ਵਾਲਾ ਸਮਾਂ, ਆਉਣ ਵਾਲਾ ਕੱਲ੍ਹ ਜਿਹੜਾ ਬਣਦਾ ਭਵਿੱਖ ਆ, ਉਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਤੁਸੀਂ ਪਾਉਣ ਦੇ ਲਈ ਤਤਪਰ ਹੋਵੋਗੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਸਤਿਕਾਰਯੋਗ ਪ੍ਰਿੰਸੀਪਲ ਸ਼੍ਰੀ ਪ੍ਰੇਮ ਕੁਮਾਰ ਜੀ, ਇਹਨਾਂ ਬਾਰੇ ਮੈਂ ਕੀ ਕਹਾਂ, ਕਿਸੇ ਸ਼ਾਇਰ ਨੇ ਠੀਕ ਹੀ ਕਿਹਾ ਹੈ ਪ੍ਰਿੰਸੀਪਲ ਸਰ कि क्या कहूँ, कैसे कहूँ, मैं इस कशमकश में हूँ, क्योंकि आपकी हस्ती के आगे बौना हर अल्फाज है। ਇਹਦਾ ਕਾਰਨ ਆ, ਮੈਂ ਇੱਕ ਆਧੇ ਸ਼ੇਅਰ ਵਰਤਿਆ। ਪ੍ਰਿੰਸੀਪਲ ਸਰ ਨੇ ਇੱਕ ਗੱਲ ਕੀਤੀ ਇੱਥੇ ਕਿ ਆਹ ਜਿਹੜਾ ਵਿਹੜਾ ਆ, ਇਹ ਕੱਚਾ ਆ। ਇਹਨਾਂ ਨੇ ਇੰਟਰਲੌਕ ਦੀ ਗੱਲ ਕੀਤੀ ਆ। ਮੈਂ ਇੱਕ ਮੁਲਾਜ਼ਮ ਆ। ਮੁਲਾਜ਼ਮਾਂ ਤੇ ਹਮੇਸ਼ਾ ਇੱਕ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਕੰਟਰੋਲ ਹੁੰਦਾ ਕਿ ਉਹ ਰਾਜਨੀਤਿਕ ਰੈਲੀਆਂ ਦੇ ਵਿੱਚ ਜਾਂ ਰਾਜਨੀਤਿਕ ਮੰਚ ਤੇ ਨਹੀਂ ਬੋਲ ਸਕਦੇ, ਪਰ ਇਹ ਸਾਡਾ ਆਪਣਾ ਪ੍ਰੋਗਰਾਮ ਹੈ, ਪੰਜਾਬ ਸਿੱਖਿਆ ਕ੍ਰਾਂਤੀ ਦਾ ਪ੍ਰੋਗਰਾਮ ਹੈ। ਮੈਂ ਸਰ ਦੀ ਗੱਲ ਕਰਨ ਲੱਗਾ ਵੀ ਇਹ ਕਿੱਦਾਂ ਕੰਮ ਹੋਣਾ ਹੈ। 5 ਮਈ ਨੂੰ ਪ੍ਰੋਗਰਾਮ ਸੀਗਾ ਪੰਜਾਬ ਸਿੱਖਿਆ ਕ੍ਰਾਂਤੀ ਦਾ ਅੱਪਰੇ ਵਿਖੇ, ਔਰ ਅੱਪਰੇ ਵਿਖੇ ਮੈਂ ਸਰ ਨਾਲ ਗੱਲ ਕੀਤੀ। ਮੈਂ ਕਿਹਾ, ਸਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੋਰੋਂ, ਉੱਥੇ ਮੇਰੇ ਜੀਵਨ ਸਾਥੀ ਵਰਕ ਕਰਦੇ ਨੇ, ਮੇਰੀ ਧਰਮ ਪਤਨੀ ਉੱਥੇ ਕੰਮ ਕਰਦੇ ਆ। ਮੈਂ ਕਿਹਾ, ਸਰ, ਉੱਥੇ ਚਾਰ ਦੀਵਾਰੀ ਰੂਮ ਦੀ ਰਿਪੇਅਰ ਦਾ ਬਹੁਤ ਬੁਰਾ ਹਾਲ ਆ, ਵੀ ਤੁਸੀਂ ਇਹਦੇ ਬਾਰੇ ਕੁਝ ਸੋਚੋ।
ਦੇਖੋ, ਮੈਂ ਕਹਿਣੀ ਤੇ ਕਰਨੀ ਦੀ ਗੱਲ ਕਰਨ ਲੱਗਾ। ਸਰ ਨੇ ਉਦੋਂ ਹੀ ਅਸ਼ਵਨੀ ਕੁਮਾਰ ਜੀ ਨੇ ਸੈਕੰਡਰੀ ਸਕੂਲ ਦੇ ਜਿਹੜੇ ਸਮਾਰਟ ਕੋਆਰਡੀਨੇਟਰ ਨੇ, ਉਹਨਾਂ ਨੂੰ ਮੇਰੇ ਫੋਨ ਤੇ ਗੱਲ ਕਰਵਾਈ ਔਰ ਉਸੇ ਹਫਤੇ ਦੇ ਵਿੱਚ ਉਹਨੇ ਰਿਕੁਆਇਰਮੈਂਟ ਪੁੱਛ ਲਈ ਆ ਔਰ ਕੱਲ ਉਹਨਾਂ ਨੇ ਫਿਰ ਵੈਰੀਫਿਕੇਸ਼ਨ ਕੀਤੀ ਆ ਵੀ ਜਿਹੜੀ ਤੁਸੀਂ ਚਾਰ ਦੀਵਾਰੀ ਦੀ ਮੰਗ ਪਾਈ ਆ, ਉਹਨੂੰ ਵੈਰੀਫਾਈ ਕਰਨਾ ਹੈ। ਸੋ ਕਹਿਣ ਦਾ ਮਤਲਬ ਕੀ ਹੈ, ਜੇ ਪ੍ਰਿੰਸੀਪਲ ਸਾਹਿਬ ਨੇ ਅੱਜ ਇੱਥੇ ਖੜ੍ਹ ਕੇ ਇਸ ਸਕੂਲ ਦੇ ਵਿਹੜੇ ਦੇ ਲਈ ਇੰਟਰਲੌਕ ਦੀ ਗੱਲ ਕੀਤੀ ਆ, ਮੈਂ ਪਿੰਡ ਵਾਸੀਆਂ ਨੂੰ ਆਸ਼ਵਾਸਨ ਦਵਾਉਂਦਾ ਆ ਕਿ ਉਹ ਪੂਰਾ ਹੋ ਜਾਊਗਾ। ਸੋ ਇੱਕ ਵਾਰੀ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਆ ਪ੍ਰਿੰਸੀਪਲ ਸਾਹਿਬ ਦੇ ਲਈ। ਸੋ ਸਮਾਂ ਬਹੁਤ ਹੋ ਗਿਆ ਆ, ਸਫਰ ਵੀ ਆ, ਜੋ ਪਤਵੰਤੇ ਸੱਜਣ ਉਹਨਾਂ ਦੇ ਰੂਮ ਦੇ ਵਿੱਚ ਰਿਫਰੈਸ਼ਮੈਂਟ ਦਾ ਪ੍ਰਬੰਧ ਕੀਤਾ ਗਿਆ ਹੈ। ਸੋ ਲਾਸਟ ਦੇ ਵਿੱਚ ਧੰਨਵਾਦ ਕਰਨ ਲਈ ਮੈਂ ਮੰਚ ਤੇ ਸੱਦਾ ਦੇਣ ਜਾ ਰਿਹਾ ਹਾਂ ਬਹੁਤ ਹੀ ਸਤਿਕਾਰਯੋਗ ਸਰਦਾਰ ਬਾਬਾ ਸਿੰਘ ਜੀ ਨੂੰ, ਉਹ ਆਉਣ ਔਰ ਅੱਜ ਦੇ ਇਸ ਪ੍ਰੋਗਰਾਮ
ਫਤਿਹ। ਅਸੀਂ ਸਾਰੇ ਨਗਰ ਨਿਵਾਸੀ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦੇ ਆਉਣ ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਇਹਨਾਂ ਦੀ ਸਮੁੱਚੀ ਟੀਮ ਦਾ ਵੀ ਧੰਨਵਾਦ ਕਰਦੇ ਹਾਂ। ਇਹਨਾਂ ਦੀ ਸਮੁੱਚੀ ਟੀਮ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਪਿੰਡ ਵਿੱਚ ਪਧਾਰ ਕੇ ਸਾਰੇ ਨਗਰ ਨਿਵਾਸੀਆਂ ਨੂੰ ਸੰਬੋਧਨ ਕੀਤਾ ਔਰ ਆਪਣੇ ਆਉਣ ਤੇ ਬਹੁਤ ਬਹੁਤ ਸੰਬੋਧਨ ਕਰਦੇ ਹਾਂ। ਧੰਨਵਾਦ।
ਜੀ ਦਾ ਸਨਮਾਨ ਕਰਾਂਗੇ ਅਸੀਂ ਇਹਨਾਂ ਦੇ ਪਤਵੰਤੇ ਸੱਜਣਾਂ ਦੇ ਕੋਲੋਂ। ਸੋ ਪ੍ਰਿੰਸੀਪਲ ਸ਼੍ਰੀ ਪ੍ਰੇਮ ਕੁਮਾਰ ਜੀ ਨੂੰ ਸਨਮਾਨ ਕਰਨਗੇ। ਹਾਂਜੀ, ਪਿੰਡ ਦੇ ਸਰਪੰਚ ਸਾਹਿਬ ਨੂੰ, ਸਰਦਾਰ ਬਾਬਾ ਸਿੰਘ ਜੀ ਨੂੰ ਬੇਨਤੀ ਆ ਕਿ ਫੜਾ ਮੋਮੈਂਟੋ ਫੜਾ ਦਿਓ ਜੀ। ਘੁੰਮਦਾ ਹੈ। ਹਾਂਜੀ, ਸਾਡੇ ਮੁੱਖ ਮਹਿਮਾਨ ਸ਼੍ਰੀ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦਾ ਸਨਮਾਨ ਕਰਦੇ ਹੋਏ ਪਿੰਡ ਦੀ ਸਮੂਹ ਪਤਵੰਤੇ ਸੱਜਣ ਸਰਪੰਚ ਸਾਹਿਬ ਸਰਦਾਰ ਬਾਬਾ ਸਿੰਘ ਜੀ। ਧੰਨਵਾਦ ਜੀ ਪ੍ਰਿੰਸੀਪਲ ਸਾਹਿਬ, ਧੰਨਵਾਦ ਜੀ। ਸਰ ਦੀ ਸੇਵਾ ਹੋਈ ਆ। ਸੋ ਸਰਦਾਰ ਸੁਰਿੰਦਰ ਸਿੰਘ ਜੀ ਰਿਟਾਇਰ ਇੰਸਪੈਕਟਰ ਜੀ ਨੂੰ ਬੇਨਤੀ ਹੈ ਕਿ ਉਹ ਆਪਣਾ ਇਨਾਮ ਚਿੰਨ੍ਹ ਪ੍ਰਾਪਤ ਕਰਨ। ਸਨਮਾਨ ਕਰਨਗੇ ਸਾਡੇ ਅੱਜ ਦੇ ਮੁੱਖ ਮਹਿਮਾਨ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ। ਸਰ, ਇਹਨਾਂ ਨੂੰ ਸਨਮਾਨ ਕਰ ਦਿਓ। ਹਾਂਜੀ, ਸੋ ਇਹਨਾਂ ਦੇ ਇਸ ਦਾਨੀ ਪਰਿਵਾਰ ਦਾ ਬਹੁਤ ਤੇ ਟੈਂਕੀ ਵੀ ਲੱਗੀ ਹੋਈ ਹੈ ਜੀ। ਔਰ ਇਹਨਾਂ ਨੇ ਆਸ਼ਵਾਸਨ ਦਵਾਇਆ ਜਦੋਂ ਮੈਂ ਆਇਆ ਕਿ ਭਵਿੱਖ ਦੇ ਵਿੱਚ ਪ੍ਰਿੰਸੀਪਲ ਸਰ, ਜੇਕਰ ਵਾਟਰ ਕੂਲਰ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਟੈਕਨੀਕਲ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਖੜ੍ਹੇ ਹਾਂ। ਸੋ ਇਹ ਇੱਕ ਵਾਰ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ। ਸੋ ਅੱਜ ਦਾ ਇਹ ਇਸ ਪ੍ਰੋਗਰਾਮ ਦਾ ਲਾਸਟ ਸਨਮਾਨ, ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਜਗਤਰਾਮ ਭੱਟੀ ਜੀ, ਉਹਨਾਂ ਨੂੰ ਸਨਮਾਨ ਦੇਣਾ ਆਪਾਂ। ਹਾਂਜੀ ਜੀ। ਸੋ ਇਸ ਦੇ ਨਾਲ ਹੀ ਆਫੀਸ਼ੀਅਲੀ ਆਪਣੇ ਇਸ ਪ੍ਰੋਗਰਾਮ ਦਾ ਅੰਤ ਹੈ ਜੀ। ਸੋ ਰਿਫਰੈਸ਼ਮੈਂਟ ਦਾ ਆਪ ਜੀ ਦੇ ਪ੍ਰਬੰਧ ਕੀਤਾ ਗਿਆ ਹੈ। ਪਤਵੰਤੇ ਸੱਜਣਾਂ ਨੂੰ ਬੇਨਤੀ ਹੈ, ਸੀਮਾ ਮੈਡਮ ਨੂੰ ਲੀਡ ਕਰਕੇ ਰੂਮ 'ਚ ਲੈ ਕੇ ਜਾਓ।
ਉਦਘਾਟਨੀ ਸਮਾਰੋਹ ਬਾਅਦ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਜੋ ਸਮਾਰਟ ਸਕੂਲ ਬਣਿਆ ਹੋਇਆ, LED ਰਾਹੀਂ ਦਰਸਾਉਂਦਾ ਹੋਇਆ, ਬਹੁਤ ਹੀ ਸ਼ਾਨਦਾਰ ਬਿਲਡਿੰਗ ਦੇ ਵਿੱਚ ਸਕੂਲ, ਜਿੱਥੇ ਪ੍ਰੇਮ ਕੁਮਾਰ ਜੀ ਨੇ ਸਰਕਾਰ ਦੀਆਂ ਉਪਲਬਧੀਆਂ ਬਾਰੇ ਸਾਰੇ ਪਿੰਡ ਵਾਸੀ ਅਤੇ ਸਿੱਖਿਆ ਵਿਭਾਗ ਦੇ ਅਫਸਰਾਂ ਨੂੰ ਚਾਨਣਾ ਪਾਇਆ। ਤੁਸੀਂ ਦੇਖ ਰਹੇ ਹੋ ਨਾਨੇ ਮਜਾਰੇ ਤੋਂ ਸਰਕਾਰੀ ਪ੍ਰਾਇਮਰੀ ਸਕੂਲ ਦੀਆਂ ਸਿੱਧੀਆਂ ਤਸਵੀਰਾਂ, ਜਿੱਥੇ LED ਦੇ ਰਾਹੀਂ ਡਿਜੀਟਲ ਤਕਨੀਕ ਦੇ ਨਾਲ ਹੀ ਜਿਹੜੀ ਪੜ੍ਹਾਈ ਜਿਹੜੀ ਬੱਚਿਆਂ ਨੂੰ ਕੀਤੀ ਜਾ ਰਹੀ ਆ। ਸੋ ਬਹੁਤ ਬਹੁਤ ਧੰਨਵਾਦ।
ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਜੋ ਸਮੁੱਚੇ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਕੜੀ ਤਹਿਤ ਉਦਘਾਟਨਾਂ ਦਾ ਪ੍ਰੋਗਰਾਮ ਸੀ। ਅੱਜ ਹਲਕੇ ਦੇ ਤਕਰੀਬਨ ਅਸੀਂ ਚਾਰ ਸਕੂਲਾਂ ਦੇ ਵਿੱਚ ਜਾ ਕੇ, ਜਿਹੜੇ ਬਹੁਤ ਹੀ ਵੱਡੀ ਰਾਸ਼ੀ ਦੇ ਨਾਲ ਸਕੂਲ ਬਣੇ ਆ, ਜਿਹਨਾਂ ਸਕੂਲਾਂ ਦੇ ਵਿੱਚ ਬਹੁਤ ਹੀ ਵਧੀਆ ਇਨਫਰਾਸਟਰਕਚਰ ਔਰ ਬਹੁਤ ਹੀ ਵਧੀਆ ਲੈਬਸ, ਬਹੁਤ ਹੀ ਵਧੀਆ ਪ੍ਰਯੋਗਸ਼ਾਲਾਵਾਂ ਔਰ ਬਹੁਤ ਹੀ ਵਧੀਆ ਉੱਥੇ ਜਿਹੜੀਆਂ ਬਾਉਂਡਰੀ ਵਾਲ ਜਿਹੜੀਆਂ ਤਿਆਰ ਕੀਤੀਆਂ, ਵਾਸ਼ਰੂਮ ਤਿਆਰ ਕੀਤੇ ਆ। ਔਰ ਅਸੀਂ ਸਭ ਤੋਂ ਪਹਿਲਾਂ ਜਿਹੜਾ ਅਸੀਂ ਆਪਣੇ ਜਿਹੜਾ ਹਲਕਾ ਵਿਧਾਨ ਸਭਾ ਦਾ ਫਿਲੌਰ ਦਾ ਪਿੰਡ ਹੈ, ਉਹਦੇ ਇਸ ਪਿੰਡ ਦੇ ਅਸੀਂ ਨਾਨੋ ਮਜਾਰਾ ਪਿੰਡ ਦੇ ਵਿੱਚ ਹੁਣ ਲਾਸਟ ਤੇ ਪੁੱਜੇ ਹਾਂ। ਤੁਸੀਂ ਇਸ ਸਕੂਲ ਦੀ ਬਿਲਡਿੰਗ ਜਿਹੜੀ ਹੈਗੀ ਆ ਔਰ ਸਰਕਾਰੀ ਤੌਰ ਤੇ ਔਰ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਵਧੀਆ ਨਵੀਂ ਬਣਾਈ ਗਈ ਆ, ਕਿਉਂਕਿ ਦੇਖੋ ਡਿਜੀਟਲ ਪ੍ਰੋਗਰਾਮ ਆ, ਡਿਜੀਟਲ ਪ੍ਰੋਗਰਾਮ ਤਹਿਤ ਜਿਹੜੇ ਸਮਾਰਟ ਰੂਮ, ਵਧੀਆ ਵਾਸ਼ਰੂਮ ਜਿਹੜੇ ਹੈਗੇ ਆ ਇੱਥੇ ਤਿਆਰ ਕੀਤੇ ਗਏ। ਇਸ ਤੋਂ ਪਹਿਲਾਂ ਅਸੀਂ ਸਰਕਾਰੀ ਪ੍ਰਾਇਮਰੀ ਸਕੂਲ ਜਿਹੜਾ DOSANJH ਕਲਾਂ ਆ, ਉਸ ਦੀ ਬਿਲਡਿੰਗ ਦੇ ਵਿੱਚ ਜਿਹੜੇ ਵਾਸ਼ਰੂਮਾਂ ਦਾ ਉਦਘਾਟਨ ਕਰਕੇ ਆਏ ਆ ਔਰ ਨਾਲ ਦੀ ਨਾਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਲੜਕੀਆਂ ਦੁਸਾਂਝ ਆ, ਉਸ ਦੇ ਵਿੱਚ ਵੀ ਨਵੇਂ ਕਮਰਿਆਂ ਦਾ ਜਿਹੜਾ ਉਦਘਾਟਨ ਕਰਕੇ ਅਸੀਂ ਆਏ ਆ। ਉਸ ਤੋਂ ਪਹਿਲਾਂ ਜਿਹੜਾ ਇੰਦਣਾ ਕਲਾਸਕੇ ਜਿਹੜਾ ਸਕੂਲ ਆ, ਉਸ ਦੇ ਵਿੱਚ ਵੀ ਜਿਹੜਾ ਉਸ ਬਿਲਡਿੰਗ ਦਾ ਉਦਘਾਟਨ ਕਰਕੇ ਆਏ ਆ। ਸੋ ਇਹ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਨਵੀਂ ਸੋਚ ਤੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਹੋਰਾਂ ਦੇ ਯਤਨਾਂ ਸਦਕਾ ਪੰਜਾਬ ਦੇ ਸਕੂਲਾਂ ਦੀ ਜਿਹੜੀ ਉਹ ਕਾਇਆ ਕਲਪ ਹੋ ਰਹੀ ਆ। ਹਲਕਾ ਵਿਧਾਨ ਸਭਾ ਫਿਲੌਰ ਦੇ ਜਿੰਨੇ ਵੀ ਸਰਕਾਰੀ, ਚਾਹੇ ਉਹ ਪ੍ਰਾਇਮਰੀ ਸੈਕਸ਼ਨ ਦੇ ਨੇ ਜਾਂ ਅੱਪਰ ਪ੍ਰਾਇਮਰੀ ਸੈਕਸ਼ਨ ਦੇ ਸਕੂਲ ਨੇ, ਉਹਨਾਂ ਸਾਰਿਆਂ ਦੇ ਵਿੱਚ ਬਹੁਤ ਹੀ ਵਧੀਆ ਇਨਫਰਾਸਟਰਕਚਰ, ਤਕਰੀਬਨ 6 ਕਰੋੜ 22 ਲੱਖ ਰੁਪਏ ਦੀ ਲਾਗਤ ਦੇ ਨਾਲ ਇਹਨਾਂ ਸਕੂਲਾਂ ਦੀ ਜਿਹੜੀ ਉਹ ਕਾਇਆ ਕਲਪ ਕੀਤੀ ਹੈਗੀ ਆ। ਜਿੱਥੇ ਵੀ ਕਿਤੇ ਕੋਈ ਬੁਨਿਆਦੀ ਜ਼ਰੂਰਤ, ਬੁਨਿਆਦੀ ਲੋੜ ਹੁੰਦੀ ਆ, ਤਾਂ ਉੱਥੇ ਹੀ ਇਹ ਸਕੂਲਾਂ ਨੂੰ ਅਸੀਂ ਮੁਹੱਈਆ ਕਰਵਾਉਂਦੇ ਆ। ਅੱਜ ਨਾਨੋ ਮਜਾਰਾ ਸਕੂਲ ਦੇ ਵਿੱਚ ਜੋ ਬਿਲਡਿੰਗ ਬਣੀ ਆ ਨਵੀਂ, ਉਹਦਾ ਵੀ ਉਦਘਾਟਨ ਕੀਤਾ ਆ ਔਰ ਅਸੀਂ ਮਹਿਸੂਸ ਕੀਤਾ ਕਿ ਇਸ ਦੇ ਵਿਹੜੇ ਦੇ ਵਿੱਚ ਜਿਹੜੀ ਹੈਗਾ ਬੱਚਿਆਂ ਨੂੰ ਇੱਕ ਫਰਸ਼ ਵੀ ਲਵਾ ਕੇ ਦਿੱਤੀ ਜਾਵੇ। ਅਸੀਂ ਉਸ ਦਾ ਆਨਲਾਈਨ ਇਹਨਾਂ ਨੂੰ, ਅਧਿਆਪਕਾਂ ਨੂੰ ਕਹਾਂਗੇ, ਉਹ ਅਪਲਾਈ ਕਰਨਗੇ ਔਰ ਅਸੀਂ ਜਿਹੜੀ ਆ ਉਹ ਜਿਹੜੀ ਹੈਗੀ ਆ ਪ੍ਰੋਜੈਕਟ ਜਿਹੜਾ ਗਾ ਉਸ 'ਤੇ ਪਹਿਰਾ ਦੇਵਾਂਗੇ। ਮੇਰੇ ਸਤਿਕਾਰ NRI ਸਾਥੀ, ਪੂਰੀ ਪੰਚਾਇਤ, ਸੁਰਿੰਦਰ ਸਿੰਘ ਵਰਗੇ ਦਾਨੀ ਸੱਜਣ ਔਰ ਬਾਬਾ ਸਿੰਘ ਵਰਗੇ ਜਿਹੜੇ ਸਤਿਕਾਰ ਸ਼ਖਸੀਅਤਾਂ ਇਸ ਪਿੰਡ ਦੀਆਂ ਜਿਹੜੀਆਂ ਹਨ, ਉਹ ਬਹੁਤ ਹੀ ਵੱਡਾ ਇਸ ਸਕੂਲ ਦੇ ਵਿੱਚ ਯੋਗਦਾਨ ਪਾ ਰਹੀਆਂ। ਸੋ ਇਹਨਾਂ ਸ਼ਖਸੀਅਤਾਂ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਸਮੁੱਚੇ ਪਿੰਡਾਂ ਦਾ, ਹਲਕਾ ਵਿਧਾਨ ਸਭਾ ਫਿਲੌਰ ਦੇ ਕੋਨੇ-ਕੋਨੇ ਦਾ ਮੈਂ ਧੰਨਵਾਦ ਕਰਦਾ ਹਾਂ। ਔਰ ਇੱਕ ਨਾਲ ਦੀ ਨਾਲ ਇੱਕ ਮੈਂ ਹੋਰ ਇਹ ਗੱਲ ਕਹਿ ਰਿਹਾ ਹਾਂ ਕਿ ਅੱਜ ਜੋ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਉਹਨਾਂ ਨੇ ਇੱਕ ਯੁੱਧ ਨਸ਼ਿਆਂ ਵਿਰੁੱਧ ਜੋ ਆਗਾਜ਼ ਕੀਤਾ ਆ ਪਿਛਲੇ 2 ਮਹੀਨਿਆਂ ਤੋਂ, ਉਸ ਦੇ ਵਿੱਚ ਬਹੁਤ ਹੀ ਵੱਡਾ ਆਪਣਾ ਬਣਦਾ ਤੁਸੀਂ ਯੋਗਦਾਨ ਪਾਓ। ਇਹ ਯੋਗਦਾਨ ਤੁਹਾਡੇ ਤੋਂ ਬਿਨਾਂ ਜਿਹੜਾ ਮਸਲਾ ਹੱਲ ਨਹੀਂ ਹੋ ਸਕਦਾ, ਕਿਉਂਕਿ ਤੁਸੀਂ ਹੀ ਜਾਣਦੇ ਆ ਕਿ ਪਿੰਡਾਂ ਦੇ ਵਿੱਚ ਕੌਣ ਨਸ਼ੇ ਦਾ ਵਪਾਰੀ ਜਾਂ ਸੌਦਾਗਰ ਆ। ਉਸ ਨੂੰ ਆਪਣੇ ਬਣਦੇ ਸਥਾਨਾਂ ਦੇ ਵਿੱਚ, ਜੇਲ੍ਹਾਂ ਦੇ ਵਿੱਚ ਡੱਕੀਏ ਔਰ ਆਪਾਂ ਆਪਣੀ ਜਵਾਨੀ ਨੂੰ ਜੋ ਆਪਣੇ ਪਿੰਡਾਂ ਦੇ ਵਿੱਚ ਯੂਥ ਸਾਥੀ ਆ, ਉਹਨਾਂ ਨੂੰ ਆਪਾਂ ਬਚਾ ਸਕੀਏ। ਬਹੁਤ ਬਹੁਤ ਧੰਨਵਾਦ। ਜੈ ਹਿੰਦ।